ਤੇ ਉਹਦੇ ਥੱਲੇ ਨਾ ਬਹੁਤ ਸਾਰੇ Comment ਸੀ ਕਿ ਅਹ, ਨਵਾਂ ਊਬਰ ਡਰਾਈਵਰ ਆ ਗਿਆ, ਸੱਤ ਇਲੈਵਨ ਤੇ ਨਵਾਂ ਕੰਮ ਕਰਨ ਵਾਲਾ ਆ ਗਿਆ, ਔਰ ਅਹ, ਮਤਲਬ ਇਦਾਂ ਦੇ Racism ਜਿਹੇ ਵਾਲੇ Comment ਕਾਫੀ ਸੀ ਉਹਦੇ 'ਚ ਜਿਹੜੇ ਮੈਂ ਮੈਂ ਦੇਖੇ ਹਨਾ। ਤੇ ਪਰ ਲੋਕ ਲੋਕ ਲੜ ਵੀ ਰਹੇ ਸੀਗੇ ਕਿਉਂਕਿ ਉਹਨਾਂ ਨੇ ਆਪਣੀ ਹੋਂਦ ਦੇ ਲਈ ਇੱਥੇ ਬਹੁਤ ਜ਼ਿਆਦਾ ਸਟਰਗਲ ਕੀਤਾ। ਮੈਨੂੰ ਇਦਾਂ ਲੱਗਦਾ ਦੁਨੀਆ ਇੱਕ ਆ, ਧਰਤੀ ਜਿਹੜੀ ਉਹ ਇੱਕ ਆ, ਕੋਈ ਬਾਉਂਡਰੀ ਹੋਣੀ ਨਹੀਂ ਚਾਹੀਦੀ। ਸੋ ਕੋਈ ਵੀ ਕਿਤੇ ਵੀ ਜਾ ਸਕਦਾ। ਪਰ ਲੋਕਾਂ ਨੇ ਜਿੱਦਾਂ ਆਪਣੇ ਆਪਣੇ ਬਣਾਏ ਹੋਏ ਨਾ ਕਿ ਆ ਸਾਡਾ ਆ, ਸਾਡਾ ਆ, ਸਾਡਾ ਦੇਸ਼ ਆ, ਸਾਡਾ ਦੇਸ਼ ਆ, ਸਾਡਾ ਦੇਸ਼ ਇਹ ਸਾਡਾ ਹੈ, ਤੁਸੀਂ ਇੱਥੇ ਨਾ ਆਓ, ਅਸੀਂ ਇੱਥੇ ਨਾ ਆਈਏ। ਮੇਰੇ ਲਈ ਧਰਤੀ ਇੱਕ ਆ ਤੇ ਜਿਹੜੇ ਲੋਕਾਂ ਨੇ ਇੱਥੇ ਆ ਕੇ ਮਿਹਨਤ ਕੀਤੀ ਆ, ਅੱਜ ਮੈਨੂੰ ਗੁੱਸਾ ਨਹੀਂ ਹੈਗਾ ਉਹਨਾਂ ਨੇ ਜਿਹਨਾਂ ਨੇ Comment ਕੀਤੇ ਕੋਈ ਵੀ ਇਦਾਂ ਦੇ, ਸੱਤ ਇਲੈਵਨ ਵਾਲੇ ਜਾਂ ਊਬਰ ਵਾਲੇ ਆ ਗਏ। ਤੇ ਜੇ ਊਬਰ ਨਾ ਮੌਕੇ ਤੇ ਊਬਰ ਮਿਲੇ ਤੇ ਫਿਰ ਟੱਟੀਆਂ ਵੀ ਲੱਗ ਜਾਂਦੀਆਂ। ਤੇ ਜੇ ਇੱਕ ਬੰਦਾ ਕਹਿੰਦਾ ਕਹਿੰਦਾ ਨਵਾਂ ਟਰੱਕ ਟਰੱਕ ਵਾਲਾ ਆ ਗਿਆ ਚਾਬੀ ਵਾਲਾ, ਜੇ ਟਰੱਕ ਨਾ ਟਰੱਕਾਂ ਵਾਲੇ ਨਾ ਹੋਣ ਤਾਂ ਮੁੜ ਕੇ ਫਿਰ ਬ੍ਰੈਡ ਵੀ ਨਹੀਂ ਆਉਣੀ ਘਰੇ। ਸੋ ਇਦਾਂ ਮੈਨੂੰ ਗੁੱਸਾ ਨਹੀਂ ਹੈ, ਪਰ ਮੈਂ ਕਹਿੰਦਾ ਯਾਰ ਲੋਕੀ ਕਿੱਥੇ ਖੜੇ ਆ ਹਲੇ। ਚਲੋ ਮਹਾਰਾਜ ਆਪ ਹੀ ਠੀਕ ਕਰਨਗੇ, ਜਦ ਇੱਕ ਓੰਕਾਰ ਆ ਤਾਂ ਉਹ ਕਰਨ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਾਹੀ ਹਾਥ। ਸੋ।